ਦੁਨੀਆ ਦਾ ਇੱਕੋ ਇੱਕ ਪਿੰਡ ਜਿੱਥੇ ਦੁੱਧ ਨਹੀਂ ਜੰਮਦਾ, ਮਤਲਬ ਦਹੀਂ ਨਹੀਂ ਬਣਦੀ। ਤੇ ਆ ਜਿਹੜੀ ਤੁਸੀਂ ਧਰਤੀ ਵੇਖ ਰਹੇ ਹੋ, ਇੱਥੇ ਫਸਲ ਵੀ ਨਹੀਂ ਹੁੰਦੀ, ਸਿਰਫ ਹੁੰਦੇ ਨੇ ਅੱਕ। ਅੱਛਾ ਬਾਬਾ ਜੀ, ਜਿਹੜੀ ਇਹ ਬੰਦੂਕ ਹੈ ਇਹ ਵੀ ਗੁਰੂ ਸਾਹਿਬ ਦੀ ਹੈ? ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਰਵਾਨਾ ਹੁੰਦੇ ਨੇ ਸ਼ਹੀਦੀ ਦੇਣ ਵਾਸਤੇ, ਤਾਂ ਦੋਸਤੋ ਇਸ ਪਿੰਡ ਵਿੱਚ ਰੁਕਦੇ ਨੇ। ਇਸ ਥਾਂ ਤੇ ਗੁਰੂ ਸਾਹਿਬ ਦੇ ਸਿੰਘਾਂ ਦੇ ਬਹੁਤ ਕੀਮਤੀ ਹਥਿਆਰ ਹਾਲੇ ਵੀ ਪਏ ਨੇ। ਗੁਰੂ ਤੇਗ ਬਹਾਦਰ ਜੀ ਇਸ ਪਿੰਡ ਵਿੱਚ ਤਿੰਨ ਵਾਰ ਆਏ ਸੀ, ਦੋ ਵਾਰੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਤੇ ਇੱਕ ਵਾਰ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ, ਜਦੋਂ ਗੁਰੂ ਸਾਹਿਬ ਦਿੱਲੀ ਨੂੰ ਜਾਂਦੇ ਨੇ ਸ਼ਹੀਦੀ ਦੇਣ ਵਾਸਤੇ। ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਦੋਸਤੋ, ਨਾ ਤਾਂ ਕਹਿੰਦੇ ਇੱਥੇ ਆਲੇ ਦੁਆਲੇ ਜਿਹੜੀ ਫਸਲ ਹੁੰਦੀ ਆ ਤੇ ਨਾ ਹੀ ਜਿਹੜਾ ਦੁੱਧ ਜੰਮਦਾ, ਮਤਲਬ ਦਹੀਂ ਬਣਦੀ ਆ। ਤਾਂ ਦੋਸਤੋ ਉਹਦਾ ਵੀ ਇੱਕ ਵੱਡਾ ਕਾਰਨ ਹੈ, ਗੁਰੂ ਸਾਹਿਬ ਨੇ ਕੀ ਹੁਕਮ ਦਿੱਤੇ ਸੀ ਇਹਨਾਂ ਤੇ, ਕਿਵੇਂ ਜਿਹੜੇ ਉਹ ਹੁਕਮਾਂ ਦੀ ਨਿਖੇਧੀ ਹੋਈ, ਗੁਰੂ ਸਾਹਿਬ ਦਾ ਕਿਹਨੇ ਭਾਣਾ ਨਹੀਂ ਮੰਨਿਆ, ਕਿਹਨਾਂ ਨੇ ਜਿਹੜੀ ਗੱਲ ਨਹੀਂ ਮੰਨੀ, ਤੇ ਉਦੋਂ ਬਾਅਦ ਜਿਹੜਾ ਸਾਰਾ ਇਹ ਚੱਕਰ ਪਿਆ, ਆਪਾਂ ਸਾਰੀ ਗੱਲਬਾਤ ਸੁਣਾਂਗੇ। ਤੇ ਇੱਥੇ ਕਹਿੰਦੇ ਇੱਕ ਸਰੋਵਰ ਹੈ, ਇਸ ਜਗ੍ਹਾ ਤੇ ਗੁਰੂ ਸਾਹਿਬ ਜਿਹੜੇ ਇਸ਼ਨਾਨ ਕਰਦੇ ਹੁੰਦੇ ਸੀਗੇ, ਹਨਾ। ਤਾਂ ਦੋਸਤੋ ਆਜੋ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਫਿਰ ਆਪਾਂ ਜਿਹੜੀ ਸਾਰੀ ਗੱਲਬਾਤ ਆ ਸੁਣਦੇ ਹਾਂ ਗ੍ਰੰਥੀ ਸਾਹਿਬ ਤੋਂ। ਤੇ ਬਾਬਾ ਜੀ ਆਪਣੇ ਨਾਲ ਜੁੜੇ ਨੇ ਤੇ ਆਪਾਂ ਕੀ ਇਤਿਹਾਸ ਹੈ ਇਸ ਜਗ੍ਹਾ ਦਾ, ਤਾਂ ਆਪਾਂ ਬਾਬਾ ਜੀ ਤੋਂ ਜਾਣਨ ਦੀ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਤਾਂ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਇਹ ਜੋ ਮਤਲਬ ਗੁਰੂ ਘਰ ਬਣਿਆ ਹੋਇਆ ਆਪਣਾ, ਇੱਥੋਂ ਦਾ ਕੀ ਇਤਿਹਾਸ ਹੈ, ਥੋੜਾ ਚਾਨਣਾ ਪਾਓ ਜੀ।
ਹਾਂਜੀ, ਇਹ ਜੀ ਪਾਵਨ ਪਵਿੱਤਰ ਸਥਾਨ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਇਹਨਾਂ ਦੇ ਪਾਵਨ ਅਸਥਾਨ ਤੇ ਗੁਰਦੁਆਰਾ ਧਮਤਾਨ ਸਾਹਿਬ ਗੁਰੂ ਜੀ ਤਿੰਨ ਵਾਰ ਇਸ ਸਥਾਨ ਤੇ ਆਏ ਨੇ। ਸਭ ਤੋਂ ਪਹਿਲਾਂ ਗੁਰੂ ਜੀ ਸੋਲਾਂ ਸੌ ਪੈਂਹਠ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਇੱਥੇ ਆਏ। ਤਾਂ ਸਤਿਗੁਰਾਂ ਜੀ ਦੇ ਨਾਲ ਜਗਤ ਮਾਤਾ ਨਾਨਕੀ ਜੀ ਤੇ ਨਾਲ ਗੁਰੂ ਸਾਹਿਬ ਦੇ ਮਹਿਲ ਮਾਤਾ ਗੁਜਰੀ ਜੀ ਇਸ ਪਾਵਨ ਸਥਾਨ ਤੇ ਜੋ ਆਪ ਸਰੋਵਰ ਦੇ ਦਰਸ਼ਨ ਕਰਦੇ ਹੋ, ਇਸ ਸਥਾਨ ਤੇ ਇੱਕ ਛੋਟੀ ਜਿਹੀ ਢਾਬ ਗੁਰੂ ਜੀ ਨੇ ਆ ਕੇ ਆਪਣੇ ਪਰਿਵਾਰ ਸਮੇਤ ਇੱਥੇ ਬਸੇਰਾ ਕੀਤਾ ਸੀ। ਤਾਂ ਤਿੰਨ ਮਹੀਨੇ ਗੁਰੂ ਜੀ ਇੱਥੇ ਲਗਾਤਾਰ ਇਸ ਸਥਾਨ ਦੇ ਉੱਪਰ ਰਹੇ ਨੇ। ਫਿਰ ਗੁਰੂ ਜੀ ਦੇ ਨਾਲ ਇਸ ਸਥਾਨ ਤੇ ਜਦੋਂ ਗੁਰੂ ਜੀ ਇੱਥੇ ਰਹੇ ਤਾਂ ਸੰਗਤਾਂ ਸਵੇਰੇ ਸ਼ਾਮ ਦਰਸ਼ਨ ਕਰਦੀਆਂ ਰਹੀਆਂ। ਤਾਂ ਬੇਅੰਤ ਮਾਇਆ ਅਰਦਾਸ ਭੇਟਾ ਗੁਰੂ ਜੀ ਅੱਗੇ ਕਰਦੇ ਰਹੀਆਂ ਸੰਗਤਾਂ। ਪਾਕਿਸਤਾਨ ਪਠੋਰ ਤੋਂ ਫਿਰ ਸੰਗਤ ਇੱਥੇ ਆਈ ਤਾਂ ਗੁਰੂ ਜੀ ਦੇ ਅੱਗੇ ਬਹੁਤ ਮੋਹਰਾਂ ਅਤੇ ਮਾਇਆ ਇੱਥੇ ਭੇਟਾ ਕੀਤੀ। ਤੇ ਗੁਰੂ ਜੀ ਨੇ ਇੱਥੋਂ ਦੇ ਸਥਾਨਕ ਜ਼ਿਮੀਂਦਾਰ ਭਾਈ ਦਗੋ ਜੀ, ਉਹਨਾਂ ਨੂੰ ਇਸ ਜਗ੍ਹਾ ਤੇ ਧਰਮਸ਼ਾਲਾ ਬਣਾਉਣ ਵਾਸਤੇ ਤੇ ਨਾਲ ਗੁਰੂ ਜੀ ਨੇ ਜੋ ਲੰਗਰਾਂ ਦੀ ਸੇਵਾ ਹੁੰਦੀ ਹੈ, ਸੰਗਤ ਦੀ ਸੇਵਾ ਵਾਸਤੇ ਤੇ ਪਾਣੀ ਦੇ ਖੂਹ ਵਾਸਤੇ ਭਾਈ ਦਗੋ ਨੂੰ ਮਾਇਆ ਦਿੱਤੀ। ਤਾਂ ਨਾਲ ਗੁਰੂ ਜੀ ਨੇ ਭਾਈ ਦਗੋ ਨੂੰ ਇਹ ਵੀ ਬਚਨ ਕੀਤੀ ਵੀ ਆਪਣੇ ਨਿੱਜੀ ਕਾਰਜਾਂ ਵਾਸਤੇ ਮਾਇਆ ਨਹੀਂ ਵਰਤਣੀ। ਤਾਂ ਭਾਈ ਦਗੋ ਜੀ ਲਾਲਚ ਵਸ ਹੋ ਕੇ ਉਹ ਆਪਣੀ ਜਿਹੜੀ ਮਾਇਆ ਗੁਰੂ ਸਾਹਿਬ ਨੇ ਦਿੱਤੀ ਸੀ ਉਹ ਆਪਣੇ ਨਿੱਜੀ ਕਾਰਜਾਂ ਵਾਸਤੇ ਉਹਨੇ ਵਰਤ ਲਈ। ਤਾਂ ਫਿਰ ਜਦੋਂ ਭਾਈ ਦਗੋ ਜੀ ਦਿੱਲੀ ਢਾਲ ਭਰਨ ਜਾਂਦੇ ਸਨ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦੁਬਾਰਾ ਫਿਰ ਮਿਲੇ। ਜਦੋਂ ਗੁਰੂ ਜੀ ਇੱਥੋਂ ਜਾਂਦੇ ਹੋਏ ਮਾਇਆ ਦੇ ਗਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਉਹ ਮਾਇਆ ਧਰਮਸ਼ਾਲਾ ਬਣਵਾਈ ਜਾਂ ਉਹ ਸੇਵਾ ਵਿੱਚ ਲਾਈ ਕਿ ਨਹੀਂ? ਭਾਈ ਦਗੋ ਨੇ ਕਿਹਾ ਵੀ ਉਹ ਮੈਂ ਆਪਣੇ ਨਿੱਜੀ ਕਾਰਜਾਂ ਵਿੱਚ ਵਰਤ ਲਈ।
ਤਾਂ ਗੁਰੂ ਜੀ ਨੇ ਕਿਹਾ ਫਿਰ ਉੱਥੇ ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਤੰਬਾਕੂ ਤੋਂ ਵਰਜਿਆ। ਤਾਂ ਇਸ ਤਰ੍ਹਾਂ ਭਾਈ ਦਗੋ ਨੇ ਗੁਰੂ ਜੀ ਦਾ ਉਹ ਵੀ ਹੁਕਮ ਨਾ ਮੰਨਿਆ। ਜਦੋਂ ਗੁਰੂ ਜੀ ਦੁਬਾਰਾ ਫੇਰ ਇੱਥੇ ਆਏ ਸਤੰਬਰ ਵਿੱਚ, ਸੋਲਾਂ ਸੌ ਪੈਂਹਠ ਸਤੰਬਰ ਵਿੱਚ ਦੂਸਰੀ ਵਾਰੀ ਆਏ, ਤਾਂ ਉਸ ਟਾਈਮ ਜਦੋਂ ਗੁਰੂ ਜੀ ਦੀ ਉਹਨੇ ਹੁਕਮ ਦੀ ਅਵਗਿਆ ਕੀਤੀ, ਪਾਲਣਾ ਨਾ ਕੀਤੀ, ਤਾਂ ਗੁਰੂ ਜੀ ਨੇ ਸੁਤੇ ਸੁਭਾਅ ਨੂੰ ਬਚਨ ਕੀਤੇ ਵੀ ਭਾਈ ਦਗੋ, ਤੇਰੇ ਘਰ ਲਿਟਣਗੇ ਗਧੋ, ਜਿੱਥੇ ਕੂਆ ਨਾ ਚੱਕ ਉੱਥੇ ਉਗਣਗੇ ਅੱਕ। ਤਾਂ ਸਮਾਂ ਪੈ ਕੇ ਉਹ ਗੁਰੂ ਜੀ ਦੇ ਬਚਨ ਪੂਰੇ ਹੋਏ। ਉਸ ਤੋਂ ਬਾਅਦ ਸੰਗਤ ਵਿੱਚ ਗੁਰੂ ਜੀ ਦੇ ਨਾਲ ਭਾਈ ਨੰਦ ਲਾਲ ਜੀ, ਉਹਨਾਂ ਦੇ ਪੁੱਤਰ ਆਏ ਭਾਈ ਰਾਮਦੇਵ, ਜਿਨ੍ਹਾਂ ਨੇ ਸੰਗਤਾਂ ਦੀ ਪਾਣੀ ਦੀ ਜਲ ਦੀ ਬੜੀ ਸੇਵਾ ਕਰਦੇ ਰਹੇ ਲੰਗਰਾਂ ਵਾਸਤੇ ਅਤੇ ਰਸਤੇ ਵਿੱਚ ਮਿੱਟੀ ਘੱਟਾ ਜ਼ਿਆਦਾ ਹੋਣ ਕਰਕੇ ਪਾਣੀ ਦਾ ਛਿੜਕਾਅ ਕਰਦੇ ਰਹੇ। ਤਾਂ ਗੁਰੂ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਭਾਈ ਰਾਮਦੇਵ ਜੀ ਨੂੰ ਕਿਹਾ ਵੀ ਤੂੰ ਇਸ ਤਰ੍ਹਾਂ ਸੇਵਾ ਕੀਤੀ ਹੈ ਵੀ ਮੰਨੋ ਜਿਵੇਂ ਮੀਂਹ ਪੈ ਗਿਆ ਹੋਵੇ। ਉਹਨਾਂ ਦਾ ਨਾਮ ਭਾਈ ਮੀਆਂ ਜੀ ਰੱਖਿਆ ਗੁਰੂ ਜੀ ਨੇ ਇਸ ਸੇਵਾ ਤੋਂ ਖੁਸ਼ ਹੋ ਕੇ। ਤਾਂ ਭਾਈ ਮੀਆਂ ਜੀ ਨੂੰ ਗੁਰੂ ਜੀ ਨੇ ਇੱਥੇ ਇੱਕ ਨਗਾਰਾ, ਇੱਕ ਗੁਰਦੁਆਰਾ ਸਾਹਿਬ ਜਿਵੇਂ ਨਿਸ਼ਾਨ ਸਾਹਿਬ ਹੁੰਦਾ, ਝੰਡਾ ਕੇਸਰੀ, ਇੱਕ ਦੱਖਣੀ ਵੈਲ ਦੇ ਕੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਉਹਨਾਂ ਨੂੰ ਸੇਵਾ ਸੌਂਪੀ। ਤਾਂ ਭਾਈ ਮੀਆਂ ਜੀ ਨੂੰ ਲੰਮੇ ਸਮੇਂ ਤੱਕ ਇਹ ਸੇਵਾ ਨਿਭਾਈ। ਇੱਥੋਂ ਮਾਲਵਾ ਅਤੇ ਦੁਆਬਾ ਹੋਰ ਇਲਾਕਿਆਂ ਵਿੱਚ ਜਾ ਕੇ ਵੀ ਸੇਵਾ ਕਰਦੇ ਰਹੇ। ਅਨੰਦਪੁਰ ਸਾਹਿਬ ਮਾਖੋਵਾਲ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਮਿਲੇ ਤਾਂ ਉੱਥੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਦਸਮ ਪਾਤਸ਼ਾਹ ਮਹਾਰਾਜ ਨੇ ਆਪਣੇ ਦਸਤਾਰ ਦੇ ਨਾਲ ਅੱਧਾ ਦਸਤਾਰਾ ਤੇ ਨਾਲ ਉਹਨਾਂ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੇ ਨਾਲ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਵੀ ਅੱਜ ਤੋਂ ਇਹਨਾਂ ਨੂੰ ਕੱਲਾ ਮੀਆਂ ਨਹੀਂ, ਮੀਆਂ ਸਾਹਿਬ ਦਾ ਖਿਤਾਬ ਦਿੱਤਾ। ਫਿਰ ਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਤੀਸਰੀ ਵਾਰੀ ਇਸ ਸਥਾਨ ਤੇ ਸੋਲਾਂ ਸੌ ਪਝੱਤਰ ਵਿੱਚ ਆਏ ਧਮਤਾਨ ਸਾਹਿਬ। ਤਾਂ ਇਤਿਹਾਸ ਦੇ ਵਿੱਚੋਂ ਵੀ ਜਾਣਕਾਰੀ ਮਿਲਦੀ ਹੈ ਵੀ ਜਦੋਂ ਗੁਰੂ ਜੀ ਦੀ ਦਿੱਲੀ ਗ੍ਰਿਫਤਾਰੀ ਹੋਈ ਤਾਂ ਇਸ ਸਥਾਨ ਤੋਂ ਗੁਰੂ ਸਾਹਿਬ ਜੀ ਗਏ। ਤਾਂ ਇਸ ਸਥਾਨ ਤੇ ਗੁਰੂ ਜੀ ਨੇ ਤਿੰਨ ਵਾਰ ਆਪਣੇ ਚਰਨ ਪਾਏ। ਇਸ ਧਰਤੀ ਨੂੰ, ਇਲਾਕੇ ਨੂੰ ਬਹੁਤ ਮਾਣ ਪ੍ਰਾਪਤ ਹੋਇਆ। ਤੇ ਨਾਲ ਹੀ ਦਸਮ ਪਾਤਸ਼ਾਹ ਮਹਾਰਾਜ ਜੀ ਦਾ ਇੱਥੇ ਵਾਰਾ ਹੈ ਵੀ ਜਿਹੜੀ ਸੰਗਤ ਹਜੂਰ ਸਾਹਿਬ ਜਾਂਦੀ ਹੈ, ਪਹਿਲਾਂ ਇਸ ਸਥਾਨ ਤੇ ਆ ਕੇ ਦਰਸ਼ਨ ਕਰਦੀ ਹੈ, ਤਾਂ ਫਿਰ ਹਜੂਰ ਸਾਹਿਬ ਨੰਦੇੜ ਦੀ ਯਾਤਰਾ ਸ਼ੁਰੂ ਹੁੰਦੀ ਹੈ। ਪੰਜਾਬ ਹਰਿਆਣੇ ਚੋਂ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਹੱਥਾਂ ਨੂੰ ਸੁਸ਼ੋਭਿਤ ਦਰਬਾਰ ਸਾਹਿਬ ਦੇ ਅੰਦਰ ਸ਼੍ਰੀ ਸਾਹਿਬ ਵੀ ਇੱਥੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੀ ਹੋਈ ਹੈ ਤੇ ਨਾਲ ਪੁਰਾਤਨ ਸਿੰਘਾਂ ਦੇ ਜੋ ਸ਼ਸਤਰ ਹਨ ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੇ ਹੋਏ ਹਨ।
ਤੇ ਬਾਬਾ ਜੀ, ਇੱਕ ਕਹਿੰਦੇ ਵੀ ਇਸ ਪਿੰਡ ਦੇ ਵਿੱਚ ਇਸ ਜਗ੍ਹਾ ਤੇ ਦਹੀਂ ਨਹੀਂ ਜੰਮਦੀ, ਉਹ ਇਤਿਹਾਸ ਦੱਸੋਗੇ ਥੋੜਾ ਜਿਹਾ?
ਉਹ ਇਤਿਹਾਸ ਇਸ ਤਰ੍ਹਾਂ ਦੀ ਵੀ ਨਾ ਹੀ ਕਦੇ ਗੁਰੂ ਸਾਹਿਬ ਜੀ ਦੇ ਹੁਕਮ ਦੀ ਕਿਸੇ ਨੇ ਅਵਗਿਆ ਕੀਤੀ ਹੈ ਵੀ ਇੱਥੇ ਸੰਗਤਾਂ ਨੇ ਨਾ ਕਦੇ ਦਹੀਂ ਜਮਾ ਕੇ ਦੇਖੀ ਹੈ ਤੇ ਨਾ ਹੀ ਦਹੀਂ ਉਰੇ ਕਦੇ ਵਰਤੀ ਜਾਂਦੀ ਹੈ, ਵੀ ਗੁਰੂ ਜੀ ਦੇ ਹੁਕਮ ਨੂੰ ਮੰਨਦੇ ਆ ਸਾਰੇ।
ਅੱਛਾ ਜੀ। ਅੱਛਾ ਜੀ।
ਹਾਂ, ਦੋ ਗੁਰਦੁਆਰਾ ਸਾਹਿਬ ਜਿਵੇਂ ਕਾਰਸ ਵਾਲਿਆਂ ਦਾ ਡੇਰਾ ਤੇ ਨਾਲ ਹੀ ਗੁਰਦੁਆਰਾ ਸਾਹਿਬ ਆ, ਵੀ ਦਹੀਂ ਇੱਥੇ ਜਮਾਇਆ ਹੀ ਨਹੀਂ ਜਾਂਦਾ।
ਠੀਕ ਹੈ ਜੀ।
ਹਾਂਜੀ, ਇਹ ਸ਼੍ਰੀ ਸਾਹਿਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਖਣ ਤੋਂ ਜਦੋਂ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਬ ਵੱਲ ਭੇਜਿਆ, ਉਦੋਂ ਗੁਰੂ ਸਾਹਿਬ ਜੀ ਨੇ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੇ ਕੇ ਭੇਜਿਆ ਸੀ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼੍ਰੀ ਸਾਹਿਬ ਹੈ ਜੀ।
ਤੇ ਇਹ ਸ਼ਸਤਰ ਬਾਬਾ ਜੀ?
ਇਹ ਵੀ ਉਹ ਪੁਰਾਤਨ ਸਿੰਘਾਂ ਦੇ ਹੈ ਜੀ, ਉਸ ਟਾਈਮ ਦੇ ਢਾਲਾਂ ਅਤੇ ਕਿਰਪਾਨਾਂ ਦੇ ਨਾਲ ਕੁਝ ਸ਼ਸਤਰ, ਉਧਰ ਵੀ ਬੰਦੂਕਾਂ ਪਈਆਂ ਹਨ।
ਅੱਛਾ ਅੱਛਾ ਬਾਬਾ ਜੀ, ਜਿਹੜੀ ਇਹ ਬੰਦੂਕ ਹੈ ਇਹ ਵੀ ਗੁਰੂ ਸਾਹਿਬ ਦੀ ਹੈ?
ਨਹੀਂ, ਇਹ ਪੁਰਾਤਨ ਸਿੰਘਾਂ ਦੇ ਸ਼ਸਤਰ ਹੈ ਜੀ ਸਾਰੇ।
ਅੱਛਾ, ਪੁਰਾਤਨ ਦੇ। ਅੱਛਾ, ਕਿੰਨੇ ਕੁ ਪੁਰਾਣੇ ਹੋਣਗੇ ਜੀ ਇਹ?
ਹਾਂ, ਜੋ ਇਹ ਦੇਖੋ ਜੀ, ਜਦੋਂ ਗੁਰੂ ਸਾਹਿਬ ਇੱਥੇ ਆਏ ਉਦੋਂ ਪਹਿਲਾਂ ਇੱਥੇ ਕੋਈ ਭੋਰਾ ਸੀ, ਭੋਰੇ ਦੇ ਵਿੱਚੋਂ ਇਹ ਸ਼ਸਤਰ ਮਿਲੇ ਆ ਸਾਰੇ, ਪੁਰਾਤਨ ਸ਼ਸਤਰ ਮੰਨ ਲਓ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤਾਂ ਸ਼ੁਕਰੀਆ ਬਾਬਾ ਜੀ ਬਹੁਤ ਬਹੁਤ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ। ਧਮਤਾਨ ਸਾਹਿਬ ਗੁਰੂ ਘਰ ਦਾ ਨਾਮ ਹੈ ਹਰਿਆਣੇ ਦੇ ਵਿੱਚ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ।